ਹਾਂਜੀ, ਬਹੁਤ ਪਿਆਰੇ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਮੈਂ ਅੱਜ ਆਪਣੇ ਸਫ਼ਰ 'ਤੇ ਜਾ ਰਿਹਾ ਹਾਂ। ਜਿਵੇਂ ਹਰ ਰੋਜ਼ ਆਪਾਂ ਕੋਈ ਨਾ ਕੋਈ ਗੱਲਬਾਤ, ਸਮਾਜਿਕ ਮੁੱਦਾ, ਸਮਾਜਿਕ ਕੁਰੀਤੀ, ਉਹਦੇ 'ਤੇ ਜ਼ਿਕਰ ਕਰਦੇ ਹਾਂ। ਅੱਜ ਦਾ ਮੇਰਾ ਵਿਸ਼ਾ ਹੈ ਗੱਲਬਾਤ। ਗੱਲਬਾਤ ਵਿਚਾਰਾਂ ਦੇ ਆਦਾਨ ਪ੍ਰਦਾਨ ਨੂੰ ਕਹਿੰਦੇ ਆ। ਜਦੋਂ ਇੱਕ ਮਨੁੱਖ ਆਪਣੇ ਮਨ ਦੀਆਂ ਭਾਵਨਾਵਾਂ ਦੂਜਿਆਂ ਨਾਲ ਬੋਲ ਕੇ ਸਾਂਝਾ ਕਰਦਾ, ਇਹਨੂੰ ਗੱਲਬਾਤ ਕਹਿੰਦੇ ਆ। ਸਾਡੇ ਪੁਰਾਤਨ ਸਮੇਂ ਤੋਂ ਸਾਡੇ ਸਾਹਿਤ ਵਿੱਚ ਗੱਲਬਾਤ ਦੀ ਬਹੁਤ ਮਹੱਤਤਾ। ਰਸੂਲ ਹਮਜ਼ਾਤੋਵ ਆ ਜਿਹੜਾ, ਇੱਕ ਰੂਸੀ ਲੇਖਕ ਆ। ਸ਼ਾਇਦ ਹੀ ਕੋਈ ਲੇਖਕ ਪੰਜਾਬੀ ਸਾਹਿਤ ਦਾ ਅਜਿਹਾ ਹੋਊ ਜਿਹਨੇ ਰਸੂਲ ਹਮਜ਼ਾਤੋਵ ਨੂੰ ਨਾ ਪੜ੍ਹਿਆ ਹੋਵੇ। ਉਹਦੀ ਕਿਤਾਬ ਹੈ ਇੱਕ ਮੇਰਾ ਦਾਗਿਸਤਾਨ। ਉਹ ਉਹਦੇ ਵਿੱਚ ਲਿਖਦਾ ਹੈ ਕਿ ਮਨੁੱਖ ਬੋਲਣਾ ਤਾਂ ਛੇ ਕੁ ਸਾਲ ਦੀ ਉਮਰ ਵਿੱਚ ਹੀ ਸਿੱਖ ਜਾਂਦਾ, ਪਰ ਉਹ ਉਹਨੂੰ ਆਪਦੀ ਬੋਲੀ ਸੰਭਾਲਣ ਲਈ, ਬੋਲੀ ਬਣਾਉਣ ਲਈ ਪੂਰੇ ਸੱਠ ਸਾਲ ਲੱਗ ਜਾਂਦੇ ਆ, ਪੂਰੇ ਸੱਠ ਸਾਲ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਗੱਲਬਾਤ ਦਾ ਸਾਡੇ ਜੀਵਨ ਵਿੱਚ ਕਿੰਨਾ ਮਹੱਤਵ ਹੈ। ਆਪਣੇ ਦੇਸ਼ ਦੇ ਵਿੱਚ ਦੋ ਵੱਡੇ ਮਹਾਂਕਾਵ ਆ, ਇੱਕ ਦਾ ਨਾਂ ਹੈ ਰਮਾਇਣ ਅਤੇ ਦੂਜੇ ਦਾ ਨਾਂ ਹੈ ਮਹਾਂਭਾਰਤ। ਮਹਾਂਭਾਰਤ ਆਪਣੇ ਹੀ ਦੇਸ਼ ਦਾ ਨਹੀਂ, ਇਸ ਦੁਨੀਆ ਦਾ ਸਭ ਤੋਂ ਵੱਡਾ ਮਹਾਂਕਾਵ ਹੈ, ਸਭ ਤੋਂ ਵੱਡਾ ਗ੍ਰੰਥ ਹੈ। ਜੇ ਕਿਤਾਬਾਂ ਦੀ ਗੱਲ ਕੀਤੀ ਜਾਵੇ, ਉਹ ਵੀ ਆਪਣੇ ਦੇਸ਼ ਵਿੱਚ ਹੀ ਹੈ, ਰਿਗਵੇਦ। ਰਿਗਵੇਦ ਦੁਨੀਆ ਦੀ ਸਭ ਤੋਂ ਪੁਰਾਣੀ ਕਿਤਾਬ ਮੰਨੀ ਜਾਂਦੀ ਆ ਅਤੇ ਮਹਾਂਭਾਰਤ ਨੂੰ ਸਭ ਤੋਂ ਵੱਡਾ ਗ੍ਰੰਥ ਮੰਨਿਆ ਜਾਂਦਾ, ਮਹਾਂਕਾਵ ਮੰਨਿਆ ਜਾਂਦਾ। ਇਹਦੇ ਵਿੱਚ ਇੱਕ ਲੱਖ ਤੋਂ ਜ਼ਿਆਦਾ ਸ਼ਲੋਕ ਆ। ਕਹਿੰਦੇ ਆ ਕਿ ਰਿਸ਼ੀ ਵੇਦ ਵਿਆਸ ਨੇ ਇਸ ਦੀ ਰਚਨਾ ਕੀਤੀ ਸੀ, ਪਰ ਜਿਹੜੇ ਆਧੁਨਿਕ ਇਤਿਹਾਸਕਾਰ ਆ ਉਹ ਅਜਿਹਾ ਨਹੀਂ ਮੰਨਦੇ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੇਖਦੇ ਹਾਂ ਕਿ ਲਗਭਗ ਛੇ ਕੁ ਹਜ਼ਾਰ ਸ਼ਲੋਕ ਦੇ ਲਗਭਗ ਬਾਣੀ ਆ ਜਿਹੜੀ ਆਪਾਂ ਨੂੰ ਮਿਲਦੀ ਹੈ। ਉਹਦੇ ਵਿੱਚ ਵੀ ਛੇ ਗੁਰੂ ਸਾਹਿਬਾਨ ਅਤੇ ਲਗਭਗ ਪੰਦਰਾਂ ਸੋਲਾਂ ਭਗਤਾਂ ਭੱਟਾਂ ਦੀ ਬਾਣੀ ਉਹਦੇ ਵਿੱਚ ਦਰਜ ਹੈ।
ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਬਾਈ ਤੇਈ ਜਣਿਆਂ ਨੇ ਉਸ ਬਾਣੀ ਦੀ ਰਚਨਾ ਕੀਤੀ ਹੈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈਗੀ ਹੈ। ਤਾਂ ਜਿੱਥੇ ਇੱਕ ਲੱਖ ਸ਼ਲੋਕ ਆ, ਉਹ ਇਕੱਲਾ ਮਨੁੱਖ ਨਹੀਂ ਰਚ ਸਕਦਾ। ਜਿਹੜੇ ਆਧੁਨਿਕ ਇਤਿਹਾਸਕਾਰ ਉਹ ਮੰਨਦੇ ਆ ਵੀ ਇਹ ਕਈ ਜਣਿਆਂ ਦੀ ਕਿਰਤ ਆ, ਇਹਦੇ ਵਿੱਚ ਵੱਖ-ਵੱਖ ਸਮੇਂ 'ਤੇ ਕਹਾਣੀਆਂ ਜੁੜਦੀਆਂ ਗਈਆਂ। ਸੋ ਗੱਲ ਮੈਂ ਉੱਥੇ ਲੈ ਕੇ ਆਉਣਾ ਫਿਰ ਗੱਲਬਾਤ 'ਤੇ ਕਿ ਗੱਲਬਾਤ ਦਾ ਸਾਡੇ ਜੀਵਨ ਵਿੱਚ ਕੀ ਮਹੱਤਵ ਆ। ਤਾਂ ਉਸ ਮਹਾਭਾਰਤ ਦੇ ਵਿੱਚ ਇੱਕ ਯੁੱਧ ਹੋਇਆ ਜਿਹਨੂੰ ਕੁਰੂਕਸ਼ੇਤਰ ਦਾ ਯੁੱਧ ਕਹਿੰਦੇ ਆ, ਕੌਰਵਾਂ ਤੇ ਪਾਂਡਵਾਂ ਦੇ ਵਿਚਕਾਰ, ਜਿਹਦੇ ਵਿੱਚ ਇੱਕ ਪਾਸੇ ਪਾਂਡਵ ਸੀ, ਦੂਜੇ ਪਾਸੇ ਕੌਰਵ ਸੀ। ਪਾਂਡਵ ਵਾਲੇ ਪਾਸੇ ਕ੍ਰਿਸ਼ਨ ਭਗਵਾਨ ਸੀ ਤੇ ਕੌਰਵ ਵਾਲੇ ਪਾਸੇ ਬਹੁਤ ਵੱਡੇ ਵੱਡੇ ਯੋਧੇ, ਜਿਨ੍ਹਾਂ ਨੂੰ ਕਿ ਉਂਝ ਹਰਾਉਣਾ ਸੰਭਵ ਨਹੀਂ ਸੀ। ਉਹਨਾਂ ਨੂੰ ਫਿਰ ਕੂਟਨੀਤੀ ਦੇ ਨਾਲ ਹਰਾਇਆ ਗਿਆ। ਕਰਨ ਵਰਗੇ ਯੋਧੇ ਸੀ ਬਹੁਤ ਵੱਡੇ ਵੱਡੇ। ਪਰ ਆਪਾਂ ਦੇਖਦੇ ਹਾਂ ਆਪਣੇ ਸੀਰੀਅਲਸ ਵੀ ਬਣੇ ਆ, ਉਹਨਾਂ ਵਿੱਚ ਵੀ ਕਈ ਵਾਰ ਸੱਚਾਈ ਦਿਖਾਉਣ ਦਾ ਯਤਨ ਕੀਤਾ ਜਾਂਦਾ, ਪਰ ਆਪਾਂ ਇੱਕ ਕੌਰਵਾਂ ਨੂੰ ਸਿੱਧਾ ਹੀ ਇੱਕ ਮੰਨ ਲੈਂਦੇ ਹਾਂ ਕਿ ਉਹ ਗਲਤ ਸੀ ਤੇ ਪਾਂਡਵ ਠੀਕ ਸੀ। ਅਸਲ ਗੱਲ ਤਾਂ ਇਹ ਹੈ ਕਿ ਇਸ ਸੰਸਾਰ 'ਤੇ ਜਿਹੜਾ ਵੀ ਜਿੱਤ ਜਾਂਦਾ ਉਹਦੇ ਸਾਰੇ ਐਬ ਛੁਪ ਜਾਂਦੇ ਆ ਤੇ ਜਿਹੜਾ ਹਾਰ ਜਾਂਦਾ ਉਹਦੇ ਸਾਰੇ ਗੁਣ ਲੁਕ ਜਾਂਦੇ ਆ। ਸੋ ਅਸਲ ਗੱਲ ਅਜਿਹੀ ਨਹੀਂ ਸੀ। ਭਾਵੇਂ ਕਿ ਮਹਾਭਾਰਤ ਦੀ ਕਹਾਣੀ ਤਾਂ ਬਹੁਤ ਵੱਡੀ ਆ, ਜੇ ਮੈਂ ਪੂਰੀ ਸੁਣਾਉਣ ਲੱਗ ਗਿਆ ਤਾਂ ਵੀਡੀਓ ਕਾਫੀ ਲੰਬੀ ਹੋ ਜੂਗੀ। ਇਸ ਦੀ ਸ਼ੁਰੂਆਤ ਹੁੰਦੀ ਆ ਦ੍ਰੋਪਦੀ ਦੇ ਕੁਝ ਕੁ ਬੋਲਾਂ ਤੋਂ। ਦ੍ਰੋਪਦੀ ਦਾ ਇੱਕ ਸੁੰਦਰ ਮਹਿਲ ਬਣਾਇਆ ਹੋਇਆ ਸੀ, ਬਹੁਤ ਖੂਬਸੂਰਤ ਮੀਨਾਕਾਰੀ ਉਹਦੇ ਵਿੱਚ ਕੀਤੀ ਹੋਈ ਸੀ। ਤਾਂ ਇੱਕ ਕੌਰਵ ਸੀ ਜਿਹੜਾ, ਜਿਹਨੂੰ ਦੁਰਯੋਧਨ ਕਹਿੰਦੇ ਨੇ, ਉਹ ਉਸ ਮਹਿਲ ਦੇ ਵਿੱਚ ਚਲਿਆ ਜਾਂਦਾ। ਤਾਂ ਮੀਨਾਕਾਰੀ ਇਸ ਹਿਸਾਬ ਨਾਲ ਕੀਤੀ ਸੀ ਕਿ ਉੱਥੇ ਪਾਣੀ ਦਾ ਭੁਲੇਖਾ ਪੈਂਦਾ ਸੀ, ਤਾਂ ਉਹ ਉਸ ਭੁਲੇਖੇ ਵਿੱਚ ਹੀ ਉਸ ਪਾਣੀ ਵਿੱਚ ਵੜ ਕੇ ਪੈਰ ਉਹਦੇ ਗਿੱਲੇ ਹੋ ਜਾਂਦੇ ਤੇ ਉਹ ਫਰਸ਼ ਲਬੇੜ ਦਿੰਦਾ। ਜਿਹੜੀ ਦਰੋਪਦੀ ਹੁੰਦੀ ਆ ਉਹ ਉਹਨੂੰ ਗੁੱਸਾ ਆ ਜਾਂਦਾ ਅਚਾਨਕ। ਉਹ ਕਹਿੰਦੀ, ਕਿਉਂਕਿ ਜਿਹੜੇ ਕੌਰਵ ਸੀ ਇਹਨਾਂ ਦਾ ਪਿਤਾ ਸੀ ਧ੍ਰਿਤਰਾਸ਼ਟਰ, ਇਹ ਅੰਨ੍ਹਾ ਸੀ।
ਤਾਂ ਉਹਨੇ ਜਿਹੜੇ ਸ਼ਬਦ ਬੋਲੇ, ਉਹਨਾਂ ਸ਼ਬਦਾਂ ਨੇ ਮਹਾਭਾਰਤ ਦੀ ਜਿਹੜੀ ਸਾਰੀ ਕਥਾ ਦਾ ਮੁੱਢ ਬੰਨ੍ਹਿਆ ਜਾਂ ਯੁੱਧ ਦਾ ਮੁੱਢ ਬੰਨ੍ਹਿਆ, ਜੇ ਮੇਨ ਕਹੀਏ ਤਾਂ ਆਪਾਂ ਗੱਲ ਨੂੰ ਇਸ ਨੂੰ। ਉਹ ਕਹਿੰਦੀ ਅੰਨ੍ਹਿਆਂ ਦੀ ਜਿਹੜੀ ਔਲਾਦ ਆ ਉਹ ਵੀ ਅੰਨ੍ਹੀ ਹੁੰਦੀ ਆ। ਇਹਨਾਂ ਸ਼ਬਦਾਂ ਨੇ ਕੌਰਵਾਂ ਨੂੰ ਪੂਰੀ ਤਰ੍ਹਾਂ ਆਹਤ ਕਰ ਦਿੱਤਾ। ਸ਼ਬਦ ਕਿਸੇ ਬੰਦੇ ਦੀ ਜ਼ਿੰਦਗੀ ਬਚਾ ਵੀ ਸਕਦੇ ਆ ਤੇ ਸ਼ਬਦ ਕਿਸੇ ਨੂੰ ਮਾਰਨ ਦੀ ਸਮਰੱਥਾ ਵੀ ਰੱਖਦੇ ਆ, ਜਿਹੜੇ ਸ਼ਬਦ ਹੁੰਦੇ। ਇਹਦੀ ਇੱਕ ਉਦਾਹਰਨ ਆਪਾਂ ਜ਼ਫਰਨਾਮੇ 'ਚ ਦੇਖਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਗਭਗ ਇੱਕ ਸੌ ਬਾਰਾਂ ਜਿਹੜੇ ਸੀਗੇ ਕਵਿਤ, ਉਹਨਾਂ ਦਾ ਜ਼ਫਰਨਾਮਾ ਲਿਖਿਆ। ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਸਾਰੀਆਂ ਭਾਸ਼ਾਵਾਂ ਆਉਂਦੀਆਂ ਸੀ। ਉਹਨਾਂ ਨੂੰ ਫਾਰਸੀ ਵੀ ਆਉਂਦੀ ਸੀ, ਬ੍ਰਜ ਭਾਸ਼ਾ ਵੀ ਆਉਂਦੀ ਸੀ, ਖੜੀ ਭਾਸ਼ਾ ਵੀ ਆਉਂਦੀ ਸੀ, ਗੁਰਮੁਖੀ ਵੀ ਆਉਂਦੀ ਸੀ, ਫਾਰਸੀ ਵੀ ਆਉਂਦੀ ਸੀ। ਤਾਂ ਜਦੋਂ ਪੰਜਾਬ ਦੇ ਵਿੱਚ ਮੁਗਲਾਂ ਦਾ ਕਹਿਰ ਚੱਲ ਰਿਹਾ ਸੀ ਤਾਂ ਗੁਰੂ ਸਾਹਿਬ ਜੀ ਦੇ ਛੋਟੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ। ਤਾਂ ਉਹ ਕਿਸੇ ਤਰੀਕੇ ਨਾਲ ਜੰਗਲਾਂ ਰਾਹੀਂ ਹੁੰਦੇ ਹੋਏ ਬਹੁਤ ਔਖੇ ਹਾਲਾਤਾਂ ਦੇ ਵਿੱਚ ਨੰਗੇ ਪੈਰੀਂ, ਕੰਡੇ ਪੈਰਾਂ ਵਿੱਚ ਚੁੱਭਦੇ ਨੇ ਵਾਰ-ਵਾਰ, ਪਰ ਉਹ ਆਪਣੀ ਮੰਜ਼ਿਲ 'ਤੇ ਜਾ ਰਹੇ ਨੇ। ਤਾਂ ਦੀਨਾ ਸਾਹਿਬ ਪਹੁੰਚਦੇ ਨੇ। ਉੱਥੇ ਇੱਕ ਸੇਠ ਸੀ ਕੋਈ, ਉਹਦੇ ਚੁਬਾਰੇ ਵਿੱਚ ਰਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ। ਉੱਥੇ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜਾ ਔਰੰਗਜ਼ੇਬ ਆ ਉਹ ਸਿਰਫ ਇੱਕ ਫਾਰਸੀ ਭਾਸ਼ਾ ਸਮਝਦਾ। ਤਾਂ ਉਹਨਾਂ ਨੇ ਫਿਰ ਜ਼ਫਰਨਾਮਾ ਲਿਖਿਆ। ਜ਼ਫਰਨਾਮਾ ਦਾ ਮਤਲਬ ਹੁੰਦਾ ਹੈ ਵਿਜੇ ਪੱਤਰ, ਜਿੱਤ ਦਾ ਪੱਤਰ। ਨਾਮਾ ਉਹ ਹਰ ਗ੍ਰੰਥ ਦੇ ਨਾਲ ਲਾਉਂਦੇ। ਜ਼ਫਰ ਦਾ ਮਤਲਬ ਹੁੰਦਾ ਜਿੱਤ ਜਾਂ ਵਿਜੇ, ਇੱਕੋ ਹੀ ਗੱਲ ਆ ਦੋਨਾਂ ਸ਼ਬਦਾਂ ਦੀ। ਉਹ ਜ਼ਫਰਨਾਮਾ ਜੇ ਤੁਸੀਂ ਪੜ੍ਹੋਗੇ ਤਾਂ ਉਸ ਜ਼ਫਰਨਾਮੇ ਦੇ ਵਿੱਚ ਬਹੁਤ ਹੀ ਸੱਭਿਅਕ ਭਾਸ਼ਾ ਦੇ ਵਿੱਚ, ਇਹ ਨਹੀਂ ਹੈ ਕਿ ਜੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਵੀ ਚਿਣਵਾਤਾ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨੂੰ ਗਾਲਾਂ 'ਤੇ ਉਤਾਰੂ ਹੋ ਗਏ ਸੀਗੇ। ਜਿਵੇਂ ਅੱਜ ਕੱਲ੍ਹ ਯੁੱਗ ਹੈ ਸੋਸ਼ਲ ਮੀਡੀਆ ਦੇ ਯੁੱਗ 'ਤੇ, ਫੇਸਬੁੱਕ 'ਤੇ, WhatsApp 'ਤੇ ਜਾਂ ਹੋਰ ਚੀਜ਼ਾਂ 'ਚ ਆਪਾਂ ਦੇਖਦੇ ਹਾਂ ਕਿ ਲੋਕ ਬਹੁਤ ਛੇਤੀ ਆਪਾ ਖੋ ਦਿੰਦੇ ਆ।
ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲ ਰਿਹਾ ਕੀ ਨਹੀਂ, ਸ਼ਬਦਾਂ ਦੀ ਕੋਈ ਮਰਿਆਦਾ ਨਹੀਂ ਰਹਿੰਦੀ ਅਤੇ ਉਹ ਗਾਲੀ ਗਲੋਚ 'ਤੇ ਆ ਜਾਂਦੇ। ਗਾਲ ਅਕਸਰ ਕੱਢੀ ਮਨੁੱਖ ਨੂੰ ਹੁੰਦੀ ਆ, ਪਰ ਉਹ ਦਿੱਤੀ ਇਸਤਰੀ ਨੂੰ ਜਾਂਦੀ। ਤੁਸੀਂ ਗੌਰ ਮੁਤਾਲਿਆ ਕਰ ਲੈਣਾ, ਕੋਈ ਵੀ ਗਾਲ ਹੋਵੇ ਕੱਢੀ ਮਰਦ ਨੂੰ ਜਾਂਦੀ ਹੁੰਦੀ ਆ, ਪਰ ਪਹੁੰਚਦੀ ਕਿਤੇ ਨਾ ਕਿਤੇ ਔਰਤ ਤੱਕ ਹੁੰਦੀ ਜ਼ਿਆਦਾਤਰ ਜਿਹੜੀਆਂ ਸਾਡਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਜ਼ਫਰਨਾਮੇ ਦੇ ਵਿੱਚ ਸਭ ਤੋਂ ਪਹਿਲਾਂ ਪਰਮਾਤਮਾ ਦੀ ਉਸਤਤ ਕੀਤੀ। ਵਾਰ-ਵਾਰ ਉਹ ਬੰਦ ਆਉਂਦੇ ਨੇ ਜ਼ਫਰਨਾਮੇ ਦੇ ਵਿੱਚ, ਵਾਰ-ਵਾਰ ਉਹ ਰਿਪੀਟ ਕਰਦੇ ਨੇ ਪਰਮਾਤਮਾ ਦੀ ਉਸਤਤ ਵੀ ਇਸ ਸੰਸਾਰ ਨੂੰ ਚਲਾਉਣ ਵਾਲਾ ਸਾਰਾ ਪਰਮਾਤਮਾ ਹੈ। ਇੱਕ ਮੁੱਢ ਬੰਨ੍ਹਦੇ ਨੇ, ਇੱਕ ਭੂਮਿਕਾ ਬੰਨ੍ਹਦੇ ਨੇ। ਉਸ ਤੋਂ ਬਾਅਦ ਹੌਲੀ ਹੌਲੀ ਉਹ ਅਹਿਸਾਸ ਕਰਾਉਂਦੇ ਨੇ ਕਿ ਤੁਸੀਂ ਚਾਲੀ ਜਿਹੜੇ ਭੁੱਖੇ ਢਿੱਡ ਸਿੰਘ ਸੀ, ਕੁਰਾਨ ਸ਼ਰੀਫ ਦੀਆਂ ਕਸਮਾਂ ਖਾ ਕੇ, ਹਿੰਦੂ ਰਾਜਿਆਂ ਨੇ ਗਊਆਂ ਦੀਆਂ ਕਸਮਾਂ ਖਾ ਕੇ ਉਹਨਾਂ 'ਤੇ ਜਿਹੜਾ ਹਮਲਾ ਕੀਤਾ, ਇਹ ਠੀਕ ਨਹੀਂ। ਅਹਿਸਾਸ ਕਰਾਇਆ ਇੱਕ ਵਕਤ ਦੇ ਬਾਦਸ਼ਾਹ ਨੂੰ, ਔਰੰਗਜ਼ੇਬ ਨੂੰ, ਕਿ ਜੋ ਕੁਝ ਤੁਸੀਂ ਕਰ ਰਹੇ ਹੋ ਠੀਕ ਨਹੀਂ ਹੈ। ਪਰ ਸੱਭਿਅਕ ਸ਼ਬਦਾਂ ਦੇ ਵਿੱਚ ਪੂਰੇ ਮਤਲਬ ਉਹਨਾਂ ਨੇ ਚਾਲੀਸ ਚਾਲੀਸ ਕਹਿੰਦੇ ਨੇ, ਚਾਲੀਆਂ ਨੂੰ ਆਪਾਂ ਹੁਣ ਚਾਲੀ ਕਹਿ ਦਿੰਦੇ ਹਾਂ, ਉਸ ਵੇਲੇ ਚਾਲੀਸ ਕਹਿੰਦੇ ਸੀਗੇ। ਤਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਜੇ ਮੇਰੇ ਚਾਰ ਬੇਟੇ ਸ਼ਹੀਦ ਹੋ ਗਏ ਕੋਈ ਗੱਲ ਨਹੀਂ, ਹਾਲੇ ਜਿਹੜਾ ਖਾਲਸਾ ਉਹ ਜਿਉਂਦਾ ਹੈ, ਉਹ ਤੁਹਾਡੇ ਤੋਂ ਤੁਹਾਡੇ ਜ਼ੁਲਮਾਂ ਦਾ ਹਿਸਾਬ ਜ਼ਰੂਰ ਲਵੇਗਾ। ਕਹਿੰਦੇ ਆ ਕਿ ਜਦੋਂ ਔਰੰਗਜ਼ੇਬ ਨੂੰ ਸੱਚਮੁੱਚ ਜਿੰਨੀ ਦੇਰ ਤੱਕ ਕਿਸੇ ਨੂੰ ਕਿਸੇ ਦੀ ਗਲਤੀ ਦਾ ਅਹਿਸਾਸ ਨਹੀਂ ਕਰਾਉਂਦੇ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਗਲਤ ਹਾਂ ਕਿੱਥੇ। ਅਹਿਸਾਸ ਕਰਾਉਣਾ ਵੀ ਜ਼ਿੰਦਗੀ 'ਚ ਜ਼ਰੂਰੀ ਹੈ। ਮੂਰਖ ਨੂੰ ਉਹਦੀ ਮੂਰਖਤਾ ਨਾ ਦੱਸੀ ਜਾਵੇ, ਉਹ ਆਪਦੇ ਔਗਣਾਂ ਨੂੰ ਵੀ ਆਪਦੇ ਗੁਣ ਸਮਝਣ ਲੱਗ ਜਾਂਦਾ ਵੀ ਮੇਰੇ 'ਚ ਆਹ ਵੀ ਗੁਣ, ਆਹ ਵੀ ਗੁਣ ਆ। ਕਿਤੇ ਨਾ ਕਿਤੇ ਮੂਰਖ ਨੂੰ ਉਹਦੀ ਮੂਰਖਤਾ ਦਾ ਅਹਿਸਾਸ ਕਰਾਉਣਾ ਜ਼ਰੂਰੀ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹਾ ਹੀ ਕੀਤਾ। ਉਹਨਾਂ ਨੇ ਔਰੰਗਜ਼ੇਬ ਨੂੰ ਅਹਿਸਾਸ ਕਰਾਇਆ ਕਿ ਤੂੰ ਇਸ ਗੱਦੀ 'ਤੇ, ਇਸ ਤਖਤ 'ਤੇ ਬੈਠਣ ਦੇ ਲਾਇਕ ਨਹੀਂ ਹੈ, ਤੇਰੇ ਵਿੱਚ ਭਰੋਸੇਯੋਗਤਾ ਨਹੀਂ ਹੈ। ਜਿਹੜੀ ਮੇਨ ਉਹਨਾਂ ਨੇ ਗੱਲ ਕਹੀ ਕਿ ਤੁਸੀਂ ਜੇ ਜ਼ਬਾਨ ਕੀਤੀ ਸੀ ਤੇ ਫਿਰ ਉਸ ਤੋਂ ਬਾਅਦ ਹਮਲਾ ਕਿਉਂ ਕਰ ਦਿੱਤਾ। ਇਹਨਾਂ ਸ਼ਬਦਾਂ ਦਾ ਗਹਿਰਾ ਅਸਰ ਔਰੰਗਜ਼ੇਬ 'ਤੇ ਹੋਇਆ। ਹਾਲਾਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਿੱਚ ਤੇ ਜੰਗਾਂ ਲੱਗਣ ਦੇ ਵਿੱਚ ਔਰੰਗਜ਼ੇਬ ਦਾ ਸਿੱਧਾ ਕੋਈ ਰੋਲ ਨਹੀਂ ਸੀ। ਉਹ ਭਾਰਤ ਦਾ ਬਾਦਸ਼ਾਹ ਜ਼ਰੂਰ ਸੀ, ਪਰ ਉਹਨੇ ਕਿਉਂਕਿ ਉਹ ਉਸ ਵੇਲੇ ਨਾ ਉੱਧਰ ਗੋਲਕੁੰਡਾ, ਬੀਜਾਪੁਰ, ਮਹਾਰਾਸ਼ਟਰ ਦੇ ਕੋਲੇ ਇਹ ਰਿਆਸਤਾਂ ਸੀ, ਦੱਖਣ ਵਾਲੇ ਪਾਸੇ ਉਹ ਗਿਆ ਹੋਇਆ ਸੀ, ਉਹ ਜੰਗਾਂ ਯੁੱਧਾਂ ਦੇ ਵਿੱਚ ਉਲਝਿਆ ਹੋਇਆ ਸੀ। ਉਹਨੂੰ ਤਾਂ ਪੰਜਾਬ ਬਾਰੇ ਇੰਨੀ ਜਾਣਕਾਰੀ ਹੈ ਹੀ ਨਹੀਂ ਸੀ। ਨਾਲੇ ਉਸ ਵੇਲੇ ਕੋਈ ਨਾ ਜਿਹੜਾ ਸੰਚਾਰ ਦਾ ਸਾਧਨ ਸੀ, ਸਿਰਫ ਘੋੜਿਆਂ ਦਾ ਹੀ ਹੁੰਦਾ ਸੀ ਅਤੇ ਕਈ ਕਈ ਦਿਨ ਲੱਗ ਜਾਂਦੇ ਸੀਗੇ। ਉਹ ਵੀ ਕੋਈ ਵਿਸ਼ੇਸ਼ ਘਟਨਾ ਦੱਸੀ ਜਾਂਦੀ ਸੀ, ਮਾੜਾ ਮੋਟਾ ਜਿਹੜਾ ਹਰ ਕਿਤੇ ਪਾਸੇ ਬਗਾਵਤਾਂ ਵੀ ਚੱਲਦੀਆਂ ਸੀ, ਉਹਨਾਂ ਨੂੰ ਦਬਾ ਦਿੱਤਾ ਜਾਂਦਾ ਸੀ। ਪਰ ਫਿਰ ਵੀ ਔਰੰਗਜ਼ੇਬ ਨੇ ਮਹਿਸੂਸ ਕੀਤਾ ਕਿ ਹਾਂ, ਮੈਂ ਇਸ ਜਗ੍ਹਾ ਗਲਤ ਹਾਂ। ਸੋ ਸ਼ਬਦ ਜਿਹੜੇ ਆਪਾਂ ਮੂੰਹ ਦੇ ਵਿੱਚੋਂ ਕੱਢਦੇ ਹਾਂ, ਬੋਲਦੇ, ਉਹਨਾਂ ਦਾ ਬਹੁਤ ਮਹੱਤਵ ਹੁੰਦਾ। ਤੁਹਾਡੇ ਮਾਂ-ਬਾਪ, ਤੁਹਾਡੇ ਅਧਿਆਪਕ ਤੁਹਾਨੂੰ ਕਹਿੰਦੇ ਰਹਿੰਦੇ ਨੇ, ਤਾਂ ਉਮਰ ਸਾਨੂੰ ਸਾਡੇ ਬਜ਼ੁਰਗ ਸਮਝਾਉਂਦੇ ਰਹਿੰਦੇ ਨੇ, ਸਾਨੂੰ ਐਂ ਨਹੀਂ ਐਂ ਬੋਲਣਾ ਚਾਹੀਦਾ। ਅਤੇ ਇੱਕ ਲੜਾਈ ਮਨੁੱਖ ਖੁਦ ਨਾਲ ਵੀ ਲੜਦਾ ਕਿ ਮੈਨੂੰ ਆਹ ਗੱਲ ਬੋਲਣੀ ਚਾਹੀਦੀ ਕਿ ਨਹੀਂ। ਜਿਹੜੇ ਮਨੁੱਖ ਅਜਿਹਾ ਸੋਚ ਕੇ ਤੋਲ ਕੇ ਬੋਲਦੇ ਆ, ਵਧੀਆ ਗੱਲ ਹੈ। ਜਿਹੜੇ ਨਹੀਂ ਤੋਲ ਕੇ ਬੋਲਦੇ, ਫਿਰ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਜਦੋਂ ਔਰੰਗਜ਼ੇਬ ਨੇ ਇਹ ਵਾਲਾ ਖੱਤ ਪੜ੍ਹਿਆ, ਕਹਿੰਦੇ ਆ ਕਿ ਉਸ ਤੋਂ ਬਾਅਦ ਉਹਦੀ ਜਿਹੜੀ ਹਾਲਤ ਸੀ ਦਿਨੋਂ ਦਿਨ ਡਿੱਗਦੀ ਗਈ ਅਤੇ ਅੰਤ ਨੂੰ ਉਹਦੀ ਮੌਤ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਇੱਕ ਹੋਰ ਵਾਕਿਆ ਬੜਾ ਮਹੱਤਵਪੂਰਨ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਸੀ ਜਿਹੜੇ, ਉਹਨਾਂ ਨੂੰ ਜਦੋਂ ਫੜ ਲਿਆ ਗਿਆ, ਉਹਨਾਂ ਦਾ ਪੁੱਤਰ ਸੀ ਪੰਜ ਸਾਲ ਦਾ ਅਜੇ, ਉਹਦਾ ਦਿਲ ਕੱਢ ਕੇ ਕਤਲ ਕਰਨ ਤੋਂ ਬਾਅਦ ਮੂੰਹ ਵਿੱਚ ਪਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ, ਪਰ ਉਹ ਆਪਣੇ ਈਮਾਨ ਤੋਂ ਨਾ ਡੋਲੇ। ਤਾਂ ਬਾਬਾ ਬੰਦਾ ਸਿੰਘ ਬਹਾਦਰ ਸੀ, ਅੰਤ ਦੇ ਵਿੱਚ ਉਹਨਾਂ ਨੂੰ ਪੁੱਛਿਆ ਜਾਂਦਾ, ਤੁਸੀਂ ਕਿਹੋ ਜਿਹੀ ਸਜ਼ਾ ਕਬੂਲ ਕਰੋਗੇ? ਦਿੱਲੀ ਦਾ ਬਾਦਸ਼ਾਹ ਸੀ ਉਸ ਵੇਲੇ ਫਰੁਖਸੀਅਰ। ਤਾਂ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਪੁੱਛਿਆ ਵੀ ਤੁਸੀਂ ਕਿਹੋ ਜਿਹੀ ਸਜ਼ਾ ਕਬੂਲ ਕਰੋਗੇ ਜਾਂ ਕਿਹੋ ਜਿਹੀ ਸਜ਼ਾ ਚਾਹੁੰਦੇ ਆ? ਜਦੋਂ ਬਾਦਸ਼ਾਹ ਨੇ ਪੁੱਛਿਆ ਵੀ ਕਿਹੋ ਜਿਹੀ ਸਜ਼ਾ ਕਬੂਲ ਕਰੋਗੇ, ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਜਿਹੋ ਜਿਹੀ ਸਜ਼ਾ ਇੱਕ ਫਕੀਰ ਨੂੰ ਦਿਓਗੇ, ਉਹੋ ਜਿਹੀ ਸਜ਼ਾ ਪਾ ਲਓਗੇ। ਤਾਂ ਸਤਾਰਾਂ ਸੌ ਉੱਨੀ ਦੇ ਵਿੱਚ ਉਸੇ ਬਾਦਸ਼ਾਹ ਜਿਹੜਾ ਫਰੁਖਸੀਅਰ ਸੀ, ਕਿਉਂਕਿ ਉਹਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਜ਼ਾ ਇਹ ਦਿੱਤੀ ਸੀ ਕਿ ਉਹਨਾਂ ਦੀਆਂ ਅੱਖਾਂ ਕੱਢਤੀਆਂ ਸੀ। ਗਰਮ ਸਲਾਖਾਂ ਕਰਨ ਤੋਂ ਬਾਅਦ ਉਹਨੇ ਅੱਖਾਂ ਸੀ ਜਿਹੜੀਆਂ ਉਹ ਕਢਵਾ ਦਿੱਤੀਆਂ ਸੀ। ਇਹੀ ਵਾਕਿਆ ਦੁਬਾਰਾ ਉਹਨਾਂ ਨਾਲ ਫਿਰ ਵਾਪਰਦਾ ਹੈ ਸਤਾਰਾਂ ਸੌ ਉੱਨੀ ਦੇ ਵਿੱਚ। ਉਹਦੇ ਜਿਹੜੇ ਪੁੱਤਰਾਂ ਦੇ ਵਿੱਚ ਖਾਨਾ ਜੰਗੀ ਚੱਲ ਰਹੀ ਸੀ ਰਾਜਗੱਦੀ ਲਈ, ਤਾਂ ਹੋਰ ਵੀ ਰਾਜੇ ਸੀ, ਵਜ਼ੀਰ ਹੁੰਦੇ ਸੀਗੇ। ਉਸ ਵੇਲੇ ਦਿੱਲੀ ਦਾ ਤਖਤ ਸਾਜ਼ਿਸ਼ਾਂ ਦਾ ਗੜ੍ਹ ਹੁੰਦਾ ਸੀ, ਹਰ ਇੱਕ ਰਾਜਗੱਦੀ ਲਈ ਲੋਚਦਾ ਸੀਗਾ।
ਤਾਂ ਉਹਨਾਂ ਨੇ ਫਰੋਕਸੀਅਰ ਨੂੰ ਸਤਾਰਾਂ ਸੌ ਉੱਨੀ ਦੇ ਵਿੱਚ ਉਹਦੀਆਂ ਦੋਨੋਂ ਅੱਖਾਂ ਕਢਵਾ ਕੇ ਅੰਨ੍ਹਾ ਕਰ ਦਿੱਤਾ ਸੀ। ਸੋ ਕਹਿਣ ਦਾ ਭਾਵ ਆ ਕਿ ਜਿਹੜੇ ਸ਼ਬਦ ਹੈ ਇਹ ਬਹੁਤ ਮਹੱਤਵਪੂਰਨ ਹੁੰਦੇ ਆ, ਬੋਲੀ ਸਾਡੀ ਬਹੁਤ ਮਹੱਤਵਪੂਰਨ ਹੁੰਦੀ ਆ। ਦੇਖੋ, ਜੇ ਅਸੀਂ ਕਿਸੇ ਦਾ ਸਤਿਕਾਰ ਕਰਾਂਗੇ ਤਾਂ ਵੀ ਸਾਡੇ ਪੱਲਿਓਂ ਕੁਝ ਨਹੀਂ ਜਾਣਾ, ਕੁਛ ਜਾਂਦਾ ਤਾਂ ਹੈ ਨਹੀਂ। ਜੇ ਤੁਸੀਂ ਆਪਦੇ ਮਾਤਾ ਪਿਤਾ ਨੂੰ, ਆਪਦੇ ਬਜ਼ੁਰਗਾਂ ਦਾ ਸਤਿਕਾਰ ਕਰੋਗੇ, ਸਤਿ ਸ੍ਰੀ ਅਕਾਲ ਬੁਲਾ ਦਿਓਗੇ, ਆਸੇ ਪਾਸੇ ਤੁਹਾਨੂੰ ਵਧੀਆ ਗਿਣਿਆ ਜਾਏਗਾ, ਨਾ ਕਿ ਬੁਰਾ ਗਿਣਿਆ ਜਾਏਗਾ। ਸਮਾਜ ਵਿੱਚ ਤੁਹਾਡੀ ਇੱਜ਼ਤ ਵਧੇਗੀ। ਪਰ ਜੇ ਅਸੀਂ ਕਿਸੇ ਨੂੰ ਬੁਰਾ ਬੋਲਦੇ ਹਾਂ ਤਾਂ ਉਹਦੇ ਨਾਲ ਅਸੀਂ ਖੱਟਦੇ ਕੁਛ ਨਹੀਂ, ਗਵਾਉਂਦੇ ਬਹੁਤ ਕੁਛ ਆ। ਸੋ ਹਮੇਸ਼ਾ ਯਤਨ ਕਰਨਾ ਚਾਹੀਦਾ ਕਿ ਆਪਣੀ ਬੋਲੀ ਵਧੀਆ ਰੱਖੀ ਜਾਵੇ। ਤਰਕ ਦੇ ਨਾਲ ਕਿਸੇ ਨੂੰ ਜੇ ਕਿਸੇ ਦੀ ਗਲਤੀ ਦਾ ਅਹਿਸਾਸ ਕਰਵਾਉਣਾ ਵੀ ਆ, ਤਰਕ ਦੇ ਨਾਲ, ਦਲੀਲ ਦੇ ਨਾਲ ਗੱਲ ਕਰਨੀ ਚਾਹੀਦੀ। ਭਗਤ ਸਿੰਘ ਆਪਣੀ ਕਿਤਾਬ ਵਿੱਚ ਲਿਖਦਾ ਇੱਕ ਥਾਂ, ਉਹ ਕਹਿੰਦਾ ਮਨੁੱਖ ਕੋਲੇ ਜਦੋਂ ਤਰਕ ਤੇ ਬੁੱਧੀ ਦੀ ਕਮੀ ਹੋ ਜਾਂਦੀ, ਦਲੀਲ ਦੀ ਕਮੀ ਹੋ ਜਾਂਦੀ, ਉਹ ਗਾਲਾਂ 'ਤੇ ਉਤਾਰੂ ਹੋ ਜਾਂਦਾ। ਜਦੋਂ ਉਹਦੇ ਕੋਲੇ ਕੋਈ ਦਲੀਲ ਨਹੀਂ ਬਚਦੀ, ਕੋਈ ਤਰਕ ਨਹੀਂ ਬਚਦਾ, ਫਿਰ ਉਹ ਗਾਲਾਂ 'ਤੇ ਉਤਾਰੂ ਹੋ ਜਾਂਦਾ। ਸੋ ਕੋਸ਼ਿਸ਼ ਕੀਤੀ ਜਾਵੇ ਕਿ ਆਪਣੇ ਬੱਚਿਆਂ ਨੂੰ ਵੀ ਅਜਿਹੀ ਸਿੱਖਿਆ ਦਿੱਤੀ ਜਾਵੇ ਅਤੇ ਸਮਾਜ ਜਿਹਦੇ ਨਾਲ ਇੱਕ ਵਧੀਆ ਰਾਹ ਵੱਲ ਅਗਰਸਰ ਹੋਵੇ। ਆਪਣੇ ਸਮਾਜ ਵਿੱਚ ਸਹਿਣਸ਼ੀਲਤਾ ਉਨੀ ਨਹੀਂ ਰਹੀ। ਇਹਦੇ ਸਹਿਣਸ਼ੀਲਤਾ ਨਾ ਰਹਿਣ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਆ, ਪਰ ਸੋਸ਼ਲ ਮੀਡੀਆ ਨੇ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਫਰਕ ਪਾਇਆ। ਕੋਈ ਵੀ ਮਨੁੱਖ ਫੇਸਬੁੱਕ 'ਤੇ ਕਿਸੇ ਵੱਡੇ ਤੋਂ ਵੱਡੇ ਵਿਦਵਾਨ ਨੂੰ ਵੀ ਨਿੰਦ ਸਕਦਾ, ਭਾਵੇਂ ਉਹ ਦਸ ਪੜ੍ਹਿਆ ਹੋਵੇ, ਭਾਵੇਂ ਪੰਜ ਪੜ੍ਹਿਆ ਹੋਵੇ। ਉਹ ਤੁਸੀਂ ਜਦੋਂ ਉਹਦਾ ਲੈਵਲ ਹੀ ਹੈ ਨਹੀਂ ਕੋਈ, ਅਜਿਹੇ ਮਨੁੱਖ ਨਾਲ ਤੁਸੀਂ ਕੀ, ਜਿਹੜਾ ਕੁਛ ਪੜ੍ਹਿਆ ਨਹੀਂ, ਲਿਖਿਆ ਨਹੀਂ, ਕਿਸੇ ਕਿਤਾਬ ਦਾ ਅਧਿਐਨ ਨਹੀਂ ਕੀਤਾ, ਅਤੇ ਉਹਦੇ ਨਾਲ ਜਿਹੜਾ ਪੜ੍ਹਿਆ ਲਿਖਿਆ ਮਨੁੱਖ ਆ ਬਹਿਸ ਕਰਕੇ ਕਰੂ ਵੀ ਕੀ? ਇਸ ਕਰਕੇ ਜਿਹੜੀ ਆਪਣੀ ਐਨਰਜੀ ਆ, ਜਿਹੜੀ ਊਰਜਾ, ਉਹ ਵਧੀਆ ਕਿਤਾਬਾਂ ਨਾਲ ਜੋੜੋ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰਾ ਕੁਝ ਬੰਦ ਕਰ ਦਿਓ, ਫੇਸਬੁੱਕ ਬੰਦ ਕਰ ਦਿਓ, ਯੂਟਿਊਬ ਬੰਦ ਕਰ ਦਿਓ, ਉਹਨਾਂ 'ਤੇ ਵੀ ਬਹੁਤ ਜ਼ਿਆਦਾ ਜਾਣਕਾਰੀ ਮਿਲਦੀ ਆ, ਪਰ ਚੰਗਾ ਕੁਛ ਉਹਦੇ 'ਤੇ ਦੇਖ ਸਕਦੇ ਆਪਾਂ। ਯੂਟਿਊਬ ਦੇ ਉੱਪਰ ਬਹੁਤ ਸਾਰੇ ਚੰਗੇ ਚੈਨਲ ਨੇ, ਤੇ ਇਸ ਤਰੀਕੇ ਨਾਲ ਫੇਸਬੁੱਕ ਦੇ ਉੱਪਰ ਵੀ ਵਧੀਆ ਪੇਜ ਹੋਣਗੇ, ਕਿਉਂਕਿ ਮੈਂ ਕਾਫੀ ਸਮਾਂ ਹੋ ਗਿਆ ਫੇਸਬੁੱਕ ਚਲਾਉਣੀ ਬੰਦ ਕਰਤੀ, ਮੈਨੂੰ ਉਹਦੇ ਬਾਰੇ ਹੁਣ ਜ਼ਿਆਦਾ ਜਾਣਕਾਰੀ ਨਹੀਂ ਹੈ। ਤੇ ਆਪਣੀ ਬੋਲੀ ਦਾ ਜ਼ਰੂਰ ਧਿਆਨ ਮਨੁੱਖ ਨੂੰ ਰੱਖਣਾ ਚਾਹੀਦਾ, ਜਿਵੇਂ ਰਸੂਲ ਹਮਜ਼ਾ ਤੋਂ ਆਂਹਦਾ ਵੀ ਬੋਲਣਾ ਤਾਂ ਮਨੁੱਖ ਛੇ ਸਾਲ ਦੀ ਉਮਰ 'ਚ ਹੀ ਸਿੱਖ ਜਾਂਦਾ, ਪਰ ਉਹਨੂੰ ਆਪਦੀ ਬੋਲੀ ਸੁਧਾਰਨ ਵਾਸਤੇ ਸੱਠ ਸਾਲ ਲੱਗ ਜਾਂਦੇ, ਪੂਰੇ ਸੱਠ ਸਾਲ ਉਹ ਕਹਿੰਦਾ। ਸੋ ਜ਼ਰੂਰ ਆਪਣੇ ਬੋਲਾਂ ਦਾ ਘਰੇ ਜਾਣ ਤੋਂ ਬਾਅਦ ਅਧਿਐਨ ਜ਼ਰੂਰ ਕੀਤਾ ਜਾਵੇ ਕਿ ਆਪਾਂ ਕੀ ਬੋਲਦੇ ਹਾਂ, ਕੀ ਨਹੀਂ ਬੋਲਦੇ। ਸੋਚਿਆ ਜ਼ਰੂਰ ਕਰੋ ਕਿ ਮੈਂ ਅੱਜ ਚੰਗਾ ਬੋਲਿਆ ਕਿ ਮਾੜਾ ਬੋਲਿਆ। ਜੀਵਨ ਦੇ ਵਿੱਚ ਇਹੀ ਚੀਜ਼ਾਂ ਮਹੱਤਵਪੂਰਨ ਹੁੰਦੀਆਂ। ਆ ਸਾਹਮਣੇ ਵੇਖ ਸਕਦੇ ਹੋ, ਮੈਨੂੰ ਲੱਗਦਾ ਜਾ ਰਹੇ ਨੇ ਇਹ ਗੁੱਜਰ ਹੌਲੀ ਹੌਲੀ, ਕਾਫੀ ਇਹਨਾਂ ਦਾ ਘਟ ਗਿਆ ਹੁਣ। ਮੈਂ ਲਗਭਗ ਪਹੁੰਚ ਗਿਆ। ਅੱਜ ਵੀ ਮੱਛਰੀ ਬਹੁਤ ਜ਼ਿਆਦਾ ਸੀ, ਪਰ ਮੈਨੂੰ ਕੱਲ੍ਹ ਮਨਜਿੰਦਰ ਸਰ ਨੇ ਕਿਹਾ ਸੀ, ਕਹਿੰਦਾ ਕਹਿੰਦੇ ਸਰ ਤੁਸੀਂ ਰੁਮਾਲ ਬੰਨ੍ਹ ਲਿਆ ਕਰੋ ਅਤੇ ਇੱਕ ਐਨਕ ਲਾਇਆ ਕਰੋ। ਮੈਂ ਅੱਜ ਐਨਕ ਵੀ ਲਾ ਲਈ ਚਲੋ ਅਤੇ ਰੁਮਾਲ ਵੀ ਬੰਨ੍ਹ ਲਿਆ, ਉਹਦੇ ਨਾਲ ਮੱਛਰੀ ਤੋਂ ਕਾਫੀ ਰਾਹਤ ਮਿਲੀ। ਅੱਜ ਪਤਾ ਹੀ ਨਹੀਂ ਲੱਗਿਆ ਕਦੋਂ ਆ ਗਈ। ਸੋ ਤੁਸੀਂ ਵੀਡੀਓ ਦੇਖਦੇ ਹੋ, ਨਿੱਜੀ ਤੌਰ 'ਤੇ ਮੈਨੂੰ ਫੋਨ ਵੀ ਕਰਦੇ ਹੋ, ਮੈਨੂੰ ਬਹੁਤ ਵਧੀਆ ਲੱਗਦਾ। ਕੁਝ ਕੁ ਤੁਸੀਂ ਸੁਝਾਅ ਵੀ ਦਿੰਦੇ ਹੋ ਵੀ ਸਰ ਐਂ ਨਹੀਂ ਐਂ ਕਰਨਾ ਚਾਹੀਦਾ। ਮੇਰਾ ਹਾਲੇ ਇਹ ਥੋੜ੍ਹਾ ਜਿਹਾ ਨਵਾਂ ਕੰਮ ਆ, ਮੈਂ ਨਾਲ ਨਾਲ ਕਿਤਾਬਾਂ ਬਾਰੇ ਵੀ ਤੁਹਾਡੀ ਲਿਵ ਜੋੜੀ ਰੱਖਦਾ ਅਤੇ ਆਪਣਾ ਜਿਹੜਾ ਸਫ਼ਰ ਹੈ ਇਹਦੇ ਦੌਰਾਨ ਜੋ ਕੁਝ ਮੈਂ ਮਹਿਸੂਸ ਕਰਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦਾ ਰਹਿੰਦਾ। ਤੁਹਾਡੇ ਸੁਝਾਅ ਚੰਗੇ ਲੱਗਦੇ ਆ। ਅਤੇ ਇੱਕ ਦੋਸਤ ਨੇ ਮੈਨੂੰ ਕੈਨੇਡਾ ਤੋਂ ਫੋਨ ਲਾਇਆ, ਕਹਿੰਦਾ ਮੈਨੂੰ ਬਹੁਤ ਵਧੀਆ ਲੱਗੀ ਤੇਰੀ ਵੀਡੀਓ, ਕਹਿੰਦਾ ਅਸੀਂ ਤਾਂ ਇੱਧਰ ਕੁੱਤੇ ਦੀ ਮੌਤ ਮਰਦੇ ਹਾਂ, ਜਿਉਂ ਸਵੇਰੇ ਉੱਠਦੇ ਹਾਂ ਸਦੇਹਾਂ ਜਲਦੀ ਅਤੇ ਰਾਤ ਨੂੰ ਗਈ ਰਾਤ ਤੱਕ ਕੰਮ ਹੀ ਕਰੀ ਜਾਂਦੇ ਰਹਿੰਦੇ ਹਾਂ, ਕਿਸ਼ਤਾਂ ਕੱਢਣੀਆਂ ਕਹਿੰਦਾ ਬਹੁਤ ਔਖੀਆਂ, ਐਵੇਂ ਹੀ ਲੱਗਦਾ ਕਹਿੰਦਾ ਇੱਧਰ ਜ਼ਿੰਦਗੀ ਬਹੁਤ ਸੌਖੀ ਆ, ਤੁਸੀਂ ਤਾਂ ਪੰਜਾਬ 'ਚ ਮੌਜ ਕਰਦੇ। ਸੋ ਇਹ ਸੀ ਅੱਜ ਦਾ ਖੂਬਸੂਰਤ ਸਫ਼ਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।